ਦੋਸਤੋ, ਜਿਵੇਂ ਕਿ ਸਾਨੂੰ ਪਤਾ ਹੈਗਾ ਕਿ ਬਾਬਾ ਮਲਿਕ ਜੋ ਕਿ ਇੱਕ ਬਾਬਾ ਸੀ, ਉਸ ਨੇ ਜਿਹੜਾ ਕਿ ਸ਼ਿਵਮ ਨਾਥ ਦਾ ਚੇਲਾ ਸੀ ਤੇ ਉਸ ਨੇ ਕਿਹਾ ਕਿ ਅੱਜ ਤੋਂ ਬਾਅਦ ਮੈਂ ਸਿੱਧੇ ਰਸਤੇ 'ਤੇ ਚੱਲਾਂਗਾ ਤੇ ਨਾ ਹੀ ਮੈਂ ਕੋਈ ਵਹਿਮ ਭਰਮ ਦੇ ਵਿੱਚ ਪਵਾਂਗਾ ਤੇ ਨਾ ਹੀ ਮੈਂ ਕੋਈ ਇਹੋ ਜਿਹੀ ਰਸਤੇ ਦੇ ਉੱਤੇ ਦੁਨੀਆ ਨੂੰ ਪਾਵਾਂਗਾ ਜਿਸ ਦੇ ਨਾਲ ਉਹ ਵਹਿਮਾਂ ਭਰਮਾਂ ਦੇ ਵਿੱਚ ਪੈਣ। ਤੇ ਇਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸਾਡਾ ਜੋ ਕਿ ਸ਼ਿਵਮ ਨਾਥ, ਬਾਬਾ ਸ਼ਿਵਮ ਨਾਥ ਜੋ ਕਿ ਮੋਗੇ ਵਾਲੇ ਨੇ, ਉਹਨਾਂ ਦੇ ਨਾਲ ਸਾਡਾ ਕੋਈ ਰਿਲੇਸ਼ਨ ਨਹੀਂ ਹੈ। ਤੇ ਜਿਸ ਤੋਂ ਬਾਅਦ ਜੇ ਗੱਲ ਕਰੀਏ ਬਾਬਾ ਸ਼ਿਵਮ ਨਾਥ ਦੀ, ਤਾਂ ਬਾਬਾ ਸ਼ਿਵਮ ਨਾਥ ਜਿਹੜੇ ਕਿ ਹੁਣ ਲਾਈਵ ਆਏ ਨੇ, ਤਾਂ ਉਹਨਾਂ ਨੇ ਵੀ ਕੈਮਰੇ ਦੇ ਸਾਹਮਣੇ ਆ ਕੇ ਕਿਹਾ ਹੈਗਾ ਕਿ ਮੈਂ ਉਹਨਾਂ ਨੂੰ ਕੰਮ ਸਿਖਾਇਆ ਹੈਗਾ। ਇੱਕ ਵਾਰ ਮੈਂ ਉਹਨਾਂ ਦੇ ਘਰ ਗਈ ਸੀ ਤੇ ਜਿਸ ਤੋਂ ਬਾਅਦ ਜਦੋਂ ਮੈਂ ਉਹਨਾਂ ਦੇ ਘਰ ਗਈ ਤਾਂ ਉਹਨਾਂ ਦੀ ਮਾਤਾ ਨੇ ਮੈਨੂੰ ਰੱਖੜੀ ਲੈ ਆਂਦੀ ਤੇ ਉਹਨਾਂ ਦੀ ਮਾਤਾ ਨੇ ਕਿਹਾ ਸੀ ਕਿ ਜੇਕਰ ਤੁਸੀਂ ਇਸ ਦੇ ਰੱਖੜੀ ਬੰਨ੍ਹਦੇ ਹੋ ਤਾਂ ਤੁਸੀਂ ਭੈਣ ਭਰਾਵਾਂ ਦਾ ਰਿਸ਼ਤਾ ਬਣ ਜਾਵੇਗਾ। ਜਿਸ ਤੋਂ ਬਾਅਦ ਸ਼ਿਵਮ ਨਾਥ ਦਾ ਕਹਿਣਾ ਹੈਗਾ ਕਿ ਉਹਨਾਂ ਨੇ ਬਾਬਾ ਮਲਿਕ ਖਾਨ ਦੇ ਰੱਖੜੀ ਬੰਨ੍ਹ ਦਿੱਤੀ, ਜਿਸ ਦੇ ਬਾਅਦ ਉਹਨਾਂ ਦਾ ਰਿਸ਼ਤਾ ਭੈਣ ਭਰਾ ਦਾ ਬਣ ਗਿਆ। ਜੇਕਰ ਅੱਜ ਬਾਬਾ ਮਲਿਕ ਨੇ ਅੱਜ ਰਿਸ਼ਤਾ ਤੋੜਿਆ ਹੈਗਾ ਤਾਂ ਉਸ ਤਰੀਕੇ ਦੇ ਨਾਲ ਇਹ ਵੀ ਕਹਿ ਰਹੇ ਨੇ ਕਿ ਅੱਜ ਤੋਂ ਬਾਅਦ ਸਾਡਾ ਵੀ ਉਹ ਭਰਾ ਨਹੀਂ ਹੈਗਾ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਮਾਫੀ ਮੰਗਦੀ ਹਾਂ ਤੇ ਨਾ ਹੀ ਮੈਂ ਕਿਸੇ ਨੂੰ ਗੁੰਮਰਾਹ ਕਰ ਰਹੀ ਹਾਂ ਤੇ ਨਾ ਹੀ ਮੈਂ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਰਹੀ ਹਾਂ ਤੇ ਅੱਜ ਤੋਂ ਬਾਅਦ ਸਾਡਾ ਕੋਈ ਰਿਸ਼ਤਾ ਬਾਬਾ ਮਲਿਕ ਦੇ ਨਾਲ ਨਹੀਂ ਹੈਗਾ। ਤਾਂ ਇਹ ਗੱਲ ਜਿਹੜੀ ਹੈ ਬਾਬਾ ਸ਼ਿਵਮ ਨਾਥ ਨੇ ਕੈਮਰੇ ਦੇ ਸਾਹਮਣੇ ਆ ਕੇ ਕਹੀ ਹੈ। ਬਾਕੀ ਤੁਹਾਡਾ ਕੀ ਕਹਿਣਾ ਦੋਸਤੋ, ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।